ਜੀ, ਸਭ ਤੋਂ ਪਹਿਲਾਂ ਮੈਂ ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜੋ ਤੁਸੀਂ ਮੇਰੀ ਸਾਰੀ ਖੁਸ਼ੀ ਦੇ ਸ਼ਾਮਲ ਹੋਏ। ਇਸ ਤੋਂ ਬਾਅਦ ਮੈਂ ਸ਼੍ਰੀ ਭਗਵੰਤ ਮਾਨ ਜੀ ਦਾ, ਸੀਐਮ ਭਗਵੰਤ ਮਾਨ ਸਾਹਿਬ ਦਾ, ਸੰਦੀਪ ਪਾਠਕ ਜੀ ਦਾ, ਲਾਲਜੀਤ ਸਿੰਘ ਭੁੱਲਰ ਜੀ ਦਾ, ਚੇਅਰਮੈਨ ਰਜਿੰਦਰ ਸਿੰਘ ਉਸਮਾ ਜੀ ਦਾ, ਚੇਅਰਮੈਨ ਬਲਜੀਤ ਉਸਮਾ ਜੀ ਦਾ, ਅ, ਬਲਜੀਤ ਖਹਿਰਾ ਜੀ ਦਾ, ਗੁਰਦੇਵ ਭਾਈ, ਸਾਰਿਆਂ ਦਾ, ਮਤਲਬ ਕਿ ਸਾਡੇ ਜਿੰਨੇ ਵੀ ਅਹੁਦੇਦਾਰ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ ਤੇ ਸੇਵਾ ਦਿੱਤੀ। ਮੈਂ ਇਹ ਸੇਵਾ ਬਿਲਕੁਲ ਹੀ ਆਪਣੇ ਤਨਦੇਹੀ ਨਾਲ ਨਿਭਾਵਾਂਗੀ। ਜੀ, ਜਿਹੜੇ ਵੀ ਨਗਰ ਸੁਧਾਰ ਟਰੱਸਟ ਦੇ ਵਿੱਚ ਕੰਮ ਆਉਂਦੇ ਨੇ, ਜਿਹੜੀ ਜਿਹੜੀ ਜਿੱਥੇ ਜਿੱਥੇ ਵੀ ਸਾਡੀ ਪਹਿਲ ਹੋਈ, ਪਹਿਲ ਦੇ ਆਧਾਰ ਤੇ ਜਿਹੜੀ ਜਿਹੜੀ ਜਗ੍ਹਾ ਵੀ ਹੋਏਗੀ, ਅਸੀਂ ਉਹਦੇ ਤੇ ਆਪਣਾ ਕੰਮ ਕਰਾਂਗੇ, ਪਾਰਕਿੰਗ ਦੀ ਸੁਵਿਧਾ ਦੇਵਾਂਗੇ। ਇਸ ਤੋਂ ਇਲਾਵਾ ਜਿਹੜੀ ਵੀ ਬਿਲਡਿੰਗ ਦੀ ਉਸਾਰੀ ਕਰਨੀ ਪਈ, ਉਹ ਕਰਾਂਗੇ।
ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸੰਦੀਪ ਪਾਠਕ ਜੀ, ਸੀਐਮ ਭਗਵੰਤ ਮਾਨ ਜੀ, ਸਾਡੇ ਖਹਿਰਾ ਸਾਹਿਬ ਬੈਠੇ ਨੇ, ਬਹਿੜਵਾਲ ਸਾਹਿਬ, ਸੰਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਹੈ ਉਹਨਾਂ ਸਾਰਿਆਂ ਦਾ, ਕਿਉਂਕਿ ਵੇਖੋ, ਇੱਕ ਆਮ ਘਰ ਚੋਂ ਜ਼ਿੰਮੇਵਾਰੀਆਂ ਦੇਣੀਆਂ, ਇਹ ਪਹਿਲੀ ਵਾਰ ਆਮ ਆਦਮੀ ਪਾਰਟੀ 'ਚ ਵੱਡਾ ਬਦਲਾਅ ਹੈ ਕਿ ਆਮ ਘਰਾਂ ਦੇ ਬੱਚਿਆਂ ਨੂੰ ਵੱਡੀਆਂ ਵੱਡੀਆਂ ਚੇਅਰਾਂ ਦਿੱਤੀਆਂ ਜਾ ਰਹੀਆਂ ਨੇ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਪਹਿਲਾਂ ਅਸੀਂ ਇੱਕ ਸੀ, ਇੱਕ ਕਰਕੇ ਗਿਆਰਾਂ ਹੋ ਗਏ ਹੁਣ ਅਸੀਂ। ਚਲੋ, ਹੋਰ ਵੀ ਕੰਮ ਤੇਜ਼ੀ ਦੇ ਨਾਲ ਕਰਾਂਗੇ।
ਇੱਕ ਵਿੱਚ ਅਸੀਂ ਬਹੁਤ ਜ਼ਿਆਦਾ ਖੁਸ਼ੀ ਮਾਣ ਮਹਿਸੂਸ ਕਰਦੇ ਹਾਂ। ਆਮ ਆਦਮੀ ਪਾਰਟੀ ਦੇ ਜਿੰਨੇ ਵੀ ਸਪੋਰਟਰ ਤੇ ਵੋਟਰ ਆ ਜਾਂ ਲੀਡਰ ਸਾਹਿਬਾਨ ਆ, ਅਸੀਂ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਹੀ ਪਾਰਟੀਆਂ ਦੇ ਜਿਹੜੇ ਖੇਮੇ ਆ, ਉਹ ਮਜ਼ਬੂਤ ਹੁੰਦੇ ਆ, ਕਿਉਂਕਿ ਜਿਨ੍ਹਾਂ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਕੰਮ ਕੀਤਾ, ਦਿਨ ਰਾਤ ਮਿਹਨਤ ਕੀਤੀ, ਉਹਨਾਂ ਨੂੰ ਪਾਰਟੀ ਹ- ਹਰ ਇੱਕ ਅਹੁਦਾ ਦੇ ਕੇ ਕਿਸੇ ਨੂੰ ਜਿਹੜਾ ਬਣਦਾ ਮਾਣ ਤਾਣ, ਜਿਵੇਂ ਇਹਨਾਂ ਨੂੰ ਭੈਣ ਜੀ ਰੁਪਿੰਦਰ ਕੌਰ ਨੂੰ ਟਰੱਸਟੀ ਮੈਂਬਰ ਲਾਇਆ ਗਿਆ ਵਾ, ਰਜਿੰਦਰ ਸਿੰਘ ਉਸਮੇ ਨੂੰ ਦੁਬਾਰਾ ਚੇਅਰਮੈਨ ਰਿਪੀਟ ਕਰ ਦਿੱਤਾ ਵਾ। ਇਸ ਤਰ੍ਹਾਂ ਜਿਹਦਾ ਜਿਹਦਾ ਮਾਣ ਤਾਣ ਬਣਦਾ, ਜਿੰਨਾ ਕਿਸੇ ਨੇ ਪਾਰਟੀ ਲਈ ਕੰਮ ਕੀਤਾ, ਜਦੋਂ ਉਹਨੂੰ ਬਣਦਾ ਹੱਕ ਉਹਦਾ ਮਿਲਦਾ, ਮਾਣ ਤਾਣ ਮਿਲਦਾ, ਉਹਦੇ ਨਾਲ ਪਾਰਟੀ ਦੇ ਹੱਥ ਮਜ਼ਬੂਤ ਹੁੰਦੇ ਆ। ਜਿਹੜੇ ਪਾਰਟੀ ਦੇ ਵਿੱਚ ਸਾਡੇ ਵਰਗੇ ਲੀਡਰ ਕੰਮ ਕਰਨ, ਉਹਨਾਂ ਨੂੰ ਵੀ ਬਹੁਤ ਸੁਖਾਲਾ ਹੁੰਦਾ, ਕਿਉਂਕਿ ਬਣਦੀ ਮਿਹਨਤ ਜਦੋਂ ਪਾਰਟੀ ਕਿਸੇ ਦੀ ਕੋਈ ਨਹੀਂ ਰੱਖਦੀ, ਉਹਨੂੰ ਮਿਲਦੀ ਆ ਮਾਣ ਤਾਣ, ਤੇ ਉਹ ਪਾਰਟੀ ਦਾ ਸੰਗਠਨ ਬਹੁਤ ਜ਼ਿਆਦਾ ਮਜ਼ਬੂਤ ਹੁੰਦਾ, ਉਤਸ਼ਾਹ ਨਾਲ ਲੋਕ ਉਹ 'ਚ ਕੰਮ ਕਰਦੇ।